ਆਹ ਹਵਨ ਹੁੰਦਾ ਸੀ ਜੀ, ਆ ਕੇ ਪੁਲਿਸ ਨੇ ਤੇ ਰੋਕ ਦਿੱਤਾ। ਧੱਕਾ ਪੂਰਾ ਹਿੰਦੂ ਧਰਮ ਨਾਲ। ਆਹ ਗੱਡੀ ਖੜੀ ਆ। ਆਹ ਸਾਡੇ ਪ੍ਰਧਾਨ ਸਾਹਿਬ ਮਨੋਜ ਕੁਮਾਰ ਜੀ। ਆਹ ਸਾਡੇ ਮੈਂਬਰ ਸਾਰੇ। ਆਹ ਕਰਦੇ ਮਾੜਾ ਲਾ ਵੀਡੀਓ ਬਣਾ ਦੇ ਪੂਰੀ ਸਾਰੀ ਹੋਰ।
ਗੱਲ ਕੀ ਹੋਈ, ਇੱਥੇ ਹਵਨ ਕਰਦੇ ਪਏ ਸੀਗੇ ਤਾਂ ਪੁਲਿਸ ਵਾਲੇ ਆਏ, ਕਹਿੰਦੇ ਬੰਦ ਕਰੋ ਹਵਨ।
ਕਿਹੜੀ ਗੱਲੋਂ?
ਗੱਲ ਤਾਂ ਗੱਲ ਤਾਂ ਇਹ ਸੀ ਤਾਂ ਇਹ ਕਹਿੰਦੇ ਆ ਕਿ ਤੁਸੀਂ ਇੱਥੇ ਮੇਲੇ ਦੀ ਜਗ੍ਹਾ ਬਣਾਉਣ ਲੱਗੇ ਆ ਮੇਲੇ ਕਰਕੇ, ਜਦ ਕਿ ਮੇਲਾ ਜਿਹੜਾ ਹੈਗਾ ਉਹ ਦਸ ਤਰੀਕ ਤੋਂ ਮੇਲਾ ਨਹੀਂ ਹੈਗਾ, ਰਾਸ ਲੀਲਾ ਹੈਗੀ ਆ।
ਹੂੰ। ਮੈਂ
ਜਾਣੀ ਜਿਹੜਾ ਮੇਲਾ ਦੂਸਰੀ ਪਾਰਟੀ ਕਰਦੀ ਆ, ਉਹ ਉਹਨਾਂ ਨੇ ਉੱਨੀ ਤੋਂ ਚੌਵੀ ਤਾਈਂ ਰੱਖਿਆ ਸੀ।
ਠੀਕ ਆ।
ਸਾਡਾ ਸੀਗਾ, ਅਸੀਂ ਰਾਸ ਲੀਲਾ ਕਰਨੀ ਸੀਗੀ ਦਸ ਤੋਂ ਲੈ ਕੇ ਸੋਲਾਂ ਤੱਕ।
ਠੀਕ ਹੈ।
ਅਸੀਂ ਉਹਦੇ ਕਰਕੇ ਸੋਚਦੇ ਸੀ ਇੰਨੇ ਗੰਦ ਮੰਦ ਰੁੜ ਕੇ ਆਏ, ਚਲੋ ਜਮਾਂ ਹੀ ਸਾਫ਼ ਕਰ ਲਓ, ਇੱਥੇ ਹਵਨ ਕਰਾ ਲਓ। ਉਹਦਾ ਹਵਨ ਹੋਇਆ।
ਠੀਕ ਹੈ।
ਹਾਂ, ਬਾਕੀ ਹਵਨ ਪੂਰਨ ਹੋ ਗਿਆ, ਆਰਤੀ ਉਰਤੀ ਹੋ ਗਈ ਹੈ।
ਜਾਣੀ ਕਿ ਪੁਲਿਸ ਰੋਕਣ ਆਈ ਆ ਆਪਾਂ ਨੂੰ।
ਰੋਕਣ ਆਈ ਸੀ, ਹਾਂ।
ਉਹ ਗਲਤ ਗੱਲ।